ਜਾਂਦੇ ਜਾਂਦੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਮੀਆਂ ਮਿੱਠੇ ਦੇ ਕਠਿਆਲੇ ਜਾ ਨਿਕਲੇ। ਉੱਥੇ ਮੀਆਂ ਮਿੱਠੇ ਦੇ ਬਾਗ ਵਿੱਚ ਗੁਰੂ ਜੀ ਜਾ ਬੈਠੇ। ਇਹ ਮੀਆਂ ਮਿੱਠਾ ਸ਼ਾਹ ਅਬਦੁਲ ਰਹਿਮਾਨ ਦਾ ਮੁਰੀਦ ਹੈ, ਉਹਦਾ ਚੇਲਾ। ਪਰ ਪਹਿਲਾਂ ਗੋਸ਼ਟ ਗੁਰੂ ਨਾਨਕ ਜੀ ਦੀ ਸ਼ਾਹ ਅਬਦੁਲ ਰਹਿਮਾਨ ਨਾਲ ਹੋਈ। ਸ਼ਾਹ ਅਬਦੁਲ ਰਹਿਮਾਨ ਉਹ ਬਾਗ ਵਿੱਚ ਆਣ ਬੈਠਾ। ਅੱਗੇ ਮਰਦਾਨਾ ਬੈਠਾ ਕੀਰਤਨ ਕਰਦਾ ਸੀ। ਅਬਦੁਲ ਰਹਿਮਾਨ ਨੇ ਆਖਿਆ ਵੀ ਹੇ ਨਾਨਕ ਜੀ, ਅੱਜ ਤੁਸੀਂ ਸਾਨੂੰ ਬਹੁਤ ਰਾਜੀ ਕੀਤਾ, ਜੋ ਆਪ ਨੇ ਮਿਹਰਬਾਨੀ ਕਰਕੇ ਦੀਦਾਰ ਦਿੱਤਾ। ਨਾਨਕ ਜੀ, ਤੁਹਾਡੇ ਦੀਦਾਰ ਕਰਨ ਤੇ ਮੇਰੀ ਸਹਾਇਤਾ ਹੋਈ ਹੈ। ਫਿਰ ਸ਼ਾਹ ਅਬਦੁਲ ਰਹਿਮਾਨ ਗੁਰੂ ਜੀ ਦੀ ਖੁਸ਼ੀ ਲੈ ਕੇ ਆਪਣੇ ਘਰ ਨੂੰ ਚੱਲਿਆ। ਪਰ ਸ਼ਾਹ ਅਬਦੁਲ ਰਹਿਮਾਨ ਦਾ ਮੀਆਂ ਮਿੱਠਾ ਜੋ ਮੁਰੀਦ ਸੀ, ਰਾਹ 'ਚ ਮਿਲ ਗਿਆ। ਆਂਦਾ, ਸ਼ਾਹ ਜੀ, ਅੱਜ ਤੁਸੀਂ ਬਹੁਤ ਰੰਗੀਨ ਲਾਲ ਹੋ ਆਏ ਹੋ, ਕਿੱਥੋਂ ਆਏ ਜੀ? ਅੱਗੋਂ ਸ਼ਾਹ ਅਬਦੁਲ ਰਹਿਮਾਨ ਆਂਦਾ, ਮੀਆਂ ਜੀ, ਅੱਜ ਸਾਨੂੰ ਖੁਦਾਏ ਦਾ ਪਿਆਰਾ ਮਿਲ ਗਿਆ, ਉਹਦੇ ਦੀਦਾਰ ਕਰਕੇ ਅਸੀਂ ਲਾਲ ਰੰਗੀਨ ਹੋ ਆਏ ਹਾਂ। ਤਾਂ ਮੀਆਂ ਮਿੱਠੇ ਆਖਿਆ, ਜੀ ਉਹਦਾ ਨਾਮ ਕੀ ਹੈ, ਉਹ ਹੁੰਦਾ ਕੌਣ ਹੈ, ਹਿੰਦੂ ਹੈ ਕਿ ਮੁਸਲਮਾਨ? ਸ਼ਾਹ ਅਬਦੁਲ ਰਹਿਮਾਨ ਆਖਿਆ, ਉਹਦਾ ਨਾਮ ਨਾਨਕ ਹੈ। ਅਤੇ ਹਿੰਦੂ ਹੁੰਦਾ, ਤੂੰ ਵੀ ਦੀਦਾਰ ਜਾ ਕੇ ਕਰ, ਜੋ ਕਿ ਤੈਨੂੰ ਵੀ ਫੈਜ਼ ਹੋਵੇਗਾ। ਮੀਆਂ ਮਿੱਠਾ ਵੀ ਬਾਗ ਦੇ ਵਿੱਚ ਗਿਆ। ਅੱਗੇ ਮਰਦਾਨਾ ਬੈਠਾ ਸ਼ਬਦ ਗਾਉਂਦਾ। ਇਹ ਤੁਕ ਮਰਦਾਨੇ ਦੇ ਮੂੰਹ ਵਿੱਚ ਸੀ, ਸ਼੍ਰੀ ਮੁਖ ਵਾਕ, ਪੰਖੀ ਹੋਏ ਕੈ ਜੇ ਪਵਾਂ ਸੈ ਅਸਮਾਨੀ ਜਾਉ, ਨਦਰੀ ਕਿਸੈ ਨਾ ਆਵਉ, ਨਾ ਕਿਛ ਪੀਆ ਨ ਖਾਉ, ਭੀ ਤੇਰੀ ਕੁਦਰਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਇਹ ਤੁਕ ਸੁਣਦਾ ਹੀ ਮੀਆਂ ਮਿੱਠਾ ਪੂੰਜੀ 'ਚ ਭੰਗ ਪੈ ਗਿਆ। ਜਦੋਂ ਬਾਗੋਂ ਮੀਆਂ ਮਿੱਠਾ ਆਇਆ, ਅਬਦੁਲ ਰਹਿਮਾਨ ਆਂਦਾ, ਮੀਆਂ ਜੀ, ਦੀਦਾਰ ਕਰ ਆਏ ਜੇ ਨਾਨਕ ਸ਼ਾਹ ਦਾ? ਮਿੱਠੇ ਆਖਿਆ, ਪੀਰ ਜੀ, ਕਿਆ ਦੀਦਾਰ ਕਰਨਾ ਸੀ, ਉੱਥੇ ਤਾਂ ਝੂਠ ਹੀ ਝੂਠ ਬੋਲਦੇ, ਕੁਫਰੋ ਹੀ ਕੁਫਰ ਬੋਲਦੇ। ਅਤੇ ਜਦੋਂ ਮੈਂ ਗਿਆ, ਉਹ ਆਖਦਾ ਸੀ, ਪੰਖੀ ਹੋਏ ਕੈ ਜੇ ਪਵਾਂ ਸੈ ਅਸਮਾਨੀ ਜਾਉ, ਨਦਰੀ ਕਿਸੈ ਨਾ ਆਵਉ, ਨਾ ਕਿਛ ਪੀਆ ਨ ਖਾਉ, ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਜਦੋਂ ਮੀਆਂ ਮਿੱਠੇ ਆਖਿਆ ਵੀ ਉਹ ਤਾਂ ਝੂਠ ਬੋਲਦਾ, ਸ਼ਾਹ ਅਬਦੁਲ ਰਹਿਮਾਨ ਆਖਿਆ, ਚੱਲ ਮੀਆਂ, ਤੈਨੂੰ ਬਖਸ਼ਾ ਲਿਆਵਾਂ। ਮੀਆਂ ਮਿੱਠੇ ਆਖਿਆ, ਪੀਰ ਜੀ, ਸਾਡੇ ਹਿਸਾਬ ਵਿੱਚ 14 ਤਬਕ ਨੇ, ਸੱਤ ਹੇਠਾਂ ਤੇ ਸੱਤ ਉੱਪਰ। ਉਹ 100 ਆਖ ਕੇ ਫੇਰ ਕਹਿੰਦਾ ਅੰਤ ਨਹੀਂ, ਫਿਰ ਇਹ ਝੂਠ ਹੋਇਆ ਕਿ ਨਾ? ਅਬਦੁਲ ਰਹਿਮਾਨ ਆਂਹਦਾ, ਮੀਆਂ ਜੀ, ਉਹਨੂੰ 100 ਅਸਮਾਨਾਂ ਦੀ ਖਬਰ ਹੈ। ਸ਼ਾਹ ਅਬਦੁਲ ਰਹਿਮਾਨ ਮੀਆਂ ਮਿੱਠੇ ਨੂੰ ਨਾਲ ਲੈ ਗਿਆ, ਹੱਥ ਜੋੜ ਕੇ ਗੁਰੂ ਜੀ ਅੱਗੇ ਅਰਦਾਸ ਕਰਦਾ, ਹੇ ਗਰੀਬ ਨਵਾਜ਼ ਜੀ, ਇਹਦੀ ਖਤਾ ਮਾਫ ਕਰੋ, ਤੁਹਾਨੂੰ ਦੁਹਾਈ ਆ ਤੁਹਾਡੇ ਖੁਦਾਏ ਦੀ। ਤਾਂ ਗੁਰੂ ਨਾਨਕ ਸਾਹਿਬ ਜੀ ਆਖਦੇ, ਆਓ ਸ਼ਾਹ ਜੀ, ਅਸਾਂ ਤੈਨੂੰ ਵੇਖਿਆ ਵੀ ਨਹੀਂ। ਅਬਦੁਲ ਰਹਿਮਾਨ ਨੇ ਅਰਜ਼ ਕੀਤੀ, ਹੇ ਨਾਥ ਜੀ, ਇਹ ਤਾਂ ਆਪਣੀ ਨੀਅਤ ਪਿੱਛੇ ਮਾਰਿਆ ਗਿਆ, ਵਾਸਤੇ ਸਾਹਿਬ ਦੇ ਇਹਦੀ ਤਕਸੀਰ ਮਾਫ ਕਰੋ, ਇਹ ਬਹੁਤ ਭਲਾ ਹੈ। ਤਾਂ ਗੁਰੂ ਜੀ ਆਖਿਆ, ਸ਼ਾਹ ਜੀ, ਜੈਸੀ ਨੀਤ ਤੈਸੀ ਮੁਰਾਦ ਮਿਲਦੀ। ਤਾਂ ਸ਼ਾਹ ਅਬਦੁਲ ਰਹਿਮਾਨ ਆਖਿਆ, ਗੁਰੂ ਜੀ, ਫਿਰ ਤਾਂ ਇਹ ਮਾਰਿਆ ਗਿਆ, ਇਹ ਤਾਂ ਭੁੱਲਾ, ਇਹਦਾ ਗੁਨਾਹ ਬਖਸ਼ਿਓ, ਇਹ ਤਾਂ ਵੱਡਾ ਗੁਨਾਹਗਾਰ ਹੋਇਆ, ਤੁਸੀਂ ਤਾਂ ਸਰਨ ਪਰੇ ਦੀ ਲਾਜ ਰੱਖੋ ਜੀ। ਫਿਰ ਮੀਆਂ ਮਿੱਠਾ ਹੱਥ ਜੋੜ ਕੇ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ। ਫਿਰ ਗੁਰੂ ਜੀ ਇੱਕ ਸ਼ਬਦ ਆਖਿਆ, ਸ੍ਰੀ ਰਾਗ ਮਹੱਲਾ ਪਹਿਲਾ। ਕੋਟ ਕੋਟੀ ਮੇਰੀ ਆਰਜਾ, ਪਵਨ ਪੀਅਣ ਅਪਿਆਉ। ਚੰਦ ਸੂਰਜ ਦੁਇ ਗੁਫੈ ਨ ਦੇਖਾ, ਸੁਪਨੇ ਸੌਨ ਨ ਥਾਉ। ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਸਾਚਾ ਨਿਰੰਕਾਰ ਨਿਜ ਥਾਉ, ਸੁਣ ਸੁਣ ਆਖਣ ਆਖਣਾ, ਜੇ ਭਾਵੈ ਕਰੇ ਤਮਾਉ। ਰਹਾਉ। ਕੁੱਸਾ ਕਟੀਐ ਵਾਰ ਵਾਰ, ਪੀਸਣ ਪੀਸਾ ਪਾਉ। ਅੱਗੇ ਸੇਤੀ ਜਾਲੀਐ, ਭਸਮ ਸੇਤੀ ਰਲ ਜਾਉ। ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਪੰਖੀ ਹੋਇ ਕੈ ਜੇ ਪਵਾਂ, ਸੈ ਅਸਮਾਨੀ ਜਾਉ। ਨਦਰੀ ਕਿਸੈ ਨਾ ਆਵਉ, ਨਾ ਕਿਛ ਪੀਆ ਨ ਖਾਉ। ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਨਾਨਕ ਕਾਗਦ ਲੱਖ ਮਨਾ, ਪੜ ਪੜ ਕੀਚੈ ਭਾਉ। ਮਸੂ ਤੋਟ ਨਾ ਆਵਈ, ਲੇਖੇ ਪਾਉਣ ਚਲਾਉ। ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਤਾਂ ਸ੍ਰੀ ਗੁਰੂ ਜੀ ਬਚਨ ਆਖਿਆ, ਮੀਆਂ ਮਿੱਠੇ ਦੇ ਮਨ ਵਿੱਚੋਂ ਹੰਕਾਰ ਨਹੀਂ ਗਿਆ। ਮੀਆਂ ਮਿੱਠਾ ਆਪਣੇ ਘਰ ਨੂੰ ਆ ਗਿਆ। ਗੁਰੂ ਨਾਨਕ ਜੀ ਅੰਤਰਜਾਮੀ, ਘਟ ਘਟ ਦੇ ਜਾਣਨ ਹਾਰੇ, ਮੀਆਂ ਮਿੱਠੇ ਦੇ ਦਿਲ ਦੀ ਬੁੱਝ ਲਈ। ਇੱਕ ਦਿਨ ਮੀਆਂ ਮਿੱਠੇ ਦੇ ਦਿਲ ਵਿੱਚ ਇਹ ਹੋਈ ਵੀ ਨਾਨਕ ਭਲਾ ਫਕੀਰ ਹੈ, ਜੇ ਸਾਨੂੰ ਹੁਣ ਮਿਲੇ ਨਾ, ਉਹਨੂੰ ਇਉਂ ਨਿਚੋੜੀਏ ਜਿਉਂ ਨਿੰਬੂ ਨਿਚੋੜੀਦਾ। ਗੁਰੂ ਨਾਨਕ ਜੀ ਆਂਹਦੇ, ਮਰਦਾਨਿਆ, ਮੀਆਂ ਮਿੱਠਾ ਆਖਦਾ ਵੀ ਉਹਨੂੰ ਇਉਂ ਨਿਚੋੜੀਏ ਜਿਉਂ ਨਿੰਬੂ ਨਿਚੋੜੀਦਾ, ਜੇ ਗੁਰੂ ਨਾਨਕ ਸਾਨੂੰ ਹੁਣ ਮਿਲ ਜੇ ਤਾਂ। ਮਰਦਾਨੇ ਆਖਿਆ, ਮਹਾਰਾਜ ਜੀ, ਤੇਰਾ ਜੀਵ ਹੈ, ਤੇਰਾ ਜੰਤ ਹੈ, ਜਿਵੇਂ ਤੂੰ ਵਜਾਉਂਦਾ ਉਵੇਂ ਵੱਜਦਾ। ਗੁਰੂ ਜੀ ਆਂਹਦੇ, ਮਰਦਾਨਿਆ, ਜੇ ਸਾਨੂੰ ਮਿੱਠਾ ਮਿਲੇ, ਅਸੀਂ ਉਹਨੂੰ ਇਉਂ ਕਰਾਂਗੇ ਜਿਸ ਤਰ੍ਹਾਂ ਗੰਨਾ ਪੀੜ ਸੁੱਟੀਦਾ, ਉਸੇ ਤਰ੍ਹਾਂ ਪੀੜ ਸੁੱਟਾਂਗੇ। ਹੁਣ ਇੱਕ ਦਿਨ ਮੀਆਂ ਨੂੰ ਮੁਰੀਦਾਂ ਨੇ ਆਖਿਆ, ਪੀਰ ਜੀ, ਚੱਲੋ ਨਾਨਕ ਫਕੀਰ ਦਾ ਦੀਦਾਰ ਕਰੀਏ। ਪੀਰ ਜੀ, ਇੱਕ ਦਿਨ ਤੁਸਾਂ ਆਖਿਆ ਸੀ ਵੀ ਜੇ ਨਾਨਕ ਸਾਨੂੰ ਮਿਲੇ ਤਾਂ ਅਸੀਂ ਉਹਨੂੰ ਇਉਂ ਨਿਚੋੜਾਂਗੇ ਜਿਵੇਂ ਨਿੰਬੂ ਨਿਚੋੜ ਲਈਦਾ। ਮੀਆਂ ਮਿੱਠਾ ਆਪਦੇ ਚੇਲਿਆਂ ਨੂੰ, ਮੁਰੀਦਾਂ ਨੂੰ ਆਂਹਦਾ, ਭਾਈ, ਸਾਨੂੰ ਅੱਗੋਂ ਜਵਾਬ ਆ ਗਿਆ। ਉਹਨਾਂ ਨੇ ਸਾਨੂੰ ਆਖਿਆ ਵੀ ਇਉਂ ਨਿਚੋੜਾਂਗੇ ਜਿਵੇਂ ਗੰਨਾ ਪੀੜ ਲਈਦਾ। ਮੁਰੀਦਾਂ ਨੇ ਆਖਿਆ, ਮੀਆਂ ਜੀ, ਨਾਨਕ ਫਕੀਰ ਤੁਹਾਡੇ ਨਾਲੋਂ ਜ਼ੋਰਾਵਰ, ਚੱਲੋ ਖਾਂ ਫਕੀਰ ਦਾ ਦੀਦਾਰ ਕਰੀਏ, ਕਿਉਂ ਜੋ ਦਰਸ਼ਨ ਕੀਤਿਆਂ ਸਵਾਬ। ਮੀਆਂ ਮਿੱਠਾ ਮੁਰੀਦਾਂ ਨੂੰ ਨਾਲ ਲੈ ਕੇ ਗੁਰੂ ਨਾਨਕ ਜੀ ਪਾਸ ਆਇਆ। ਆਪਸ ਵਿੱਚ ਗੋਸ਼ਟ ਹੋਈ। ਪਹਿਲਾਂ ਗੁਰੂ ਜੀ ਸ਼ਬਦ ਆਖਿਆ, ਜਦੋਂ ਗੁਰੂ ਜੀ ਸ਼ਬਦ ਦਾ ਭੋਗ ਪਾਇਆ ਨਾ, ਇਸ ਸ਼ਬਦ ਦਾ ਸ੍ਰੀ ਰਾਗ ਮਹੱਲਾ ਪਹਿਲਾ, ਮਨਮੁਖ ਭੁੱਲੈ ਭੁਲਾਈਐ, ਭੁੱਲੀ ਠੌਰ ਨ ਕਾਇ, ਗੁਰ ਬਿਨ ਕੌਣ ਦਿਖਾਵਈ, ਅੰਧੀ ਆਵੈ ਜਾਏ। ਗਿਆਨ ਪਦਾਰਥ ਖੋਇਆ, ਠੱਗਿਆ ਮੁੱਠਾ ਜਾਏ। ਜਾਏ ਸ਼ਬਦ ਸੁਣਾਇਆ ਨਾ, ਮੀਆਂ ਮਿੱਠੇ ਨੇ ਹੱਥ ਜੋੜ ਕੇ ਆਖਿਆ, ਗੁਰੂ ਨਾਨਕ ਸਾਹਿਬ ਜੀ, ਤੁਸੀਂ ਬਜ਼ੁਰਗ ਹੋ, ਸਾਹਿਬ ਨੇ ਆਪ ਨੂੰ ਬਹੁਤ ਬਜ਼ੁਰਗੀ ਬਖਸ਼ੀ। ਸ਼੍ਰੀ ਬਾਬੇ ਜੀ ਆਖਿਆ, ਮੀਆਂ ਮਿੱਠਾ, ਜਿਹੜੇ ਮਨਮੁਖ ਨੇ ਸੋ ਆਪਣੇ ਗੁਰਾਂ ਤੋਂ ਭੁੱਲੇ ਹੋਏ ਨੇ, ਉਹਨਾਂ ਨੂੰ ਦੋਵਾਂ ਲੋਕਾਂ ਵਿੱਚ ਥਾਂ ਨਹੀਂ ਮਿਲਦੀ। ਬਾਝ ਗੁਰਾਂ ਤੋਂ ਉਹਨਾਂ ਨੂੰ ਕੋਈ ਛਡਾਉਂਦਾ ਨਹੀਂ। ਗੁਰਾਂ ਤੋਂ ਬਿਨਾਂ ਗਿਆਨੀ ਅੰਧੇ ਜੀਵ ਆਉਂਦੇ ਜਾਂਦੇ ਨੇ। ਜਿਨ੍ਹਾਂ ਨੇ ਆਪਣੇ ਗੁਰਾਂ ਦਾ ਨਾਮ ਅਤੇ ਗਿਆਨ ਖੋਇਆ, ਸੋ ਠੱਗੇ ਮੁੱਠੇ ਜਾਂਦੇ ਨੇ। ਸਾਰਾ ਜੱਗ ਮਾਇਆ ਦੇ ਭਰਮ ਵਿੱਚ ਭੁੱਲਾ ਹੋਇਆ। ਤੇ ਜੋ ਰੂਹਾਂ ਭੁੱਲੀਆਂ ਨੇ, ਉਹ ਦੁਹਾਗਣੀਆਂ, ਉਹ ਆਪਣੇ ਪਿਰ ਦੀ ਅੱਖ ਵਿੱਚ ਨਹੀਂ ਸਮਾਉਂਦੀਆਂ। ਜੋ ਭੁੱਲੀਆਂ ਹੋਈਆਂ ਘਰ ਨੂੰ ਤਿਆਗ ਕੇ ਜੰਗਲਾਂ ਨੂੰ ਖੋਜਣ ਜਾਂਦੀਆਂ, ਉਹ ਭੁੱਲੀਆਂ ਹੋਈਆਂ ਪਰਬਤਾਂ ਥਲਾਂ ਵਿੱਚ ਚੜ੍ਹਦੀਆਂ, ਹੰਕਾਰ ਕਰਕੇ ਪਤੀ ਤੋਂ ਵਿਛੁੰਨੀਆਂ ਨੇ, ਉਹਨਾਂ ਦਾ ਮਿਲਣਾ ਦੂਰ ਹੈ। ਜਿਹੜੀਆਂ ਰੂਹਾਂ ਪਰਮੇਸ਼ਰ ਦੇ ਨਾਮ ਨੂੰ ਧਿਆਉਂਦੀਆਂ, ਉਹਨਾਂ ਦਾ ਜਨਮ ਮਰਨ ਕਿਆ, ਵਿਛੜੀਆਂ ਫੇਰ ਮਿਲਦੀਆਂ, ਸੱਚ ਸਹਿਜ ਨਾਮ ਨੂੰ ਪ੍ਰਾਪਤ ਹੁੰਦੀਆਂ, ਉਸੇ ਦੀ ਸੋਭਾ ਹੁੰਦੀ। ਭਰਤਾ ਸਰਬ ਦਾ ਪਰਮੇਸ਼ਰ ਹੈ। ਤੇ ਜੇ ਮਨ ਦੀ ਹਉਮੈ ਦੂਰ ਹੁੰਦੀ ਤੇ ਨਾਮ ਪ੍ਰਾਪਤ ਹੁੰਦਾ, ਉਹਦੀ ਸੋਭਾ ਹੁੰਦੀ। ਤੀਰਥ ਦਾ ਨਹਾਉਣਾ, ਭੇਖ ਦਾ ਧਾਰਨਾ, ਉਹਦਾ ਸਾਰਾ ਸਫਲ ਹੋ ਜਾਂਦਾ। ਸਤਿਗੁਰਾਂ ਦੇ ਸ਼ਬਦ ਤੋਂ ਬਗੈਰ ਇਹ ਮਨ ਨੂੰ ਸਮਝ ਨਹੀਂ ਆਉਂਦੀ। ਗੁਰਾਂ ਦੇ ਸ਼ਬਦ ਕਰਕੇ ਪ੍ਰੇਮ ਦਾ ਪਦਾਰਥ ਪ੍ਰਾਪਤ ਹੁੰਦਾ ਅਤੇ ਤੱਤ ਦੇ ਵਿਚਾਰ ਕਰਕੇ ਅਭਿਮਾਨ ਮਿਟ ਜਾਂਦਾ। ਸਭਸੇ ਵਿੱਚ ਪ੍ਰੇਮ ਜਾਣਦੇ। ਇਹ ਸ਼ਬਦ ਸੁਣ ਕੇ ਮੀਆਂ ਮਿੱਠਾ ਸਮੇਤ ਮੁਰੀਦਾਂ ਦੇ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ। ਆਖਿਆ, ਹੇ ਗੁਰੂ ਜੀ, ਮੈਨੂੰ ਸਿੱਖ ਕਰੋ। ਗੁਰੂ ਜੀ ਆਖਿਆ, ਸੁਣੋ ਮੀਆਂ ਜੀ, ਖੁਦਾਏ ਦਾ ਪਿਆਰਾ ਮਿਲੇ, ਮਨ ਸ਼ੁੱਧ ਕਰਕੇ ਉਹਦੀ ਸੇਵਾ ਕਰੋ।
ਅਭਿਮਾਨ ਛੱਡ ਕੇ ਜੋ ਕੋਈ ਪਰਮੇਸ਼ਰ ਦੀ ਬੰਦਗੀ ਵਾਲਾ ਮਿਲੇ, ਉਹਦੇ ਨਾਲ ਬਰਾਬਰੀ ਨਹੀਂ ਕਰਨੀ, ਸਗੋਂ ਉਹਦੇ ਅੱਗੋਂ ਸਿਰ ਝੁਕਾਉਣਾ। ਦਿਲੋਂ ਦੂਜਾ ਭਾਵ ਦੂਰ ਕਰੋ। ਮੀਆਂ ਮਿੱਠੇ ਆਖਿਆ, ਪਹਿਲਾਂ ਖੁਦਾਏ ਦਾ ਨਾਮ, ਦੂਜਾ ਮੁਹੰਮਦ ਰਸੂਲ। ਜੇ ਉਹਦਾ ਕਲਮਾ ਆਖੀਦਾ ਦਰਗਾਹ ਵਿੱਚ ਕਬੂਲ ਹੁੰਦਾ। ਗੁਰੂ ਕਿਹਾ, ਗੁਰੂ ਨਾਨਕ ਸਾਹਿਬ ਜੀ ਆਂਹਦੇ, ਸੁਣੋ ਮੀਆਂ ਜੀ, ਉਸ ਪਰਮੇਸ਼ਰ ਦੇ ਦਰ ਉੱਪਰ ਦੂਜੇ ਦੀ ਜਗ੍ਹਾ ਨਹੀਂ। ਜੇ ਕੋਈ ਉੱਥੇ ਰਹਿੰਦਾ, ਏਕਤਾ ਹੋ ਕੇ ਰਹਿੰਦਾ। ਤਾਂ ਮੀਆਂ ਮਿੱਠੇ ਹੋਰ ਸਵਾਲ ਕੀਤਾ, ਗੁਰੂ ਜੀ, ਤੇਲ ਬਿਨਾ ਦੀਵਾ ਕਿਵੇਂ ਜਲ ਸਕਦਾ? ਗੁਰੂ ਜੀ ਸ਼ਬਦ ਉਚਾਰਨ ਕੀਤਾ, ਸ੍ਰੀ ਰਾਗ ਮਹੱਲਾ ਪਹਿਲਾ। ਅਛਲ ਛਲਾਈ ਨ ਛਲੈ, ਨ ਘਾਉ ਕਟਾਰਾ ਕਰ ਸਕੈ, ਜਿਉ ਸਾਹਿਬ ਰਾਖੈ ਤਿਉ ਰਹੈ, ਇਸ ਲੋਭੀ ਕਾ ਜੀਉ ਟਲ ਪਲੈ, ਇਉ ਤੇਲ ਦੀਵਾ ਕਿਉ ਜਲੈ। ਤਾਂ ਫਿਰ ਮਹਾਰਾਜ ਜੀ ਜਦੋਂ ਸ਼ਬਦ ਆਖਿਆ, ਮੀਆਂ ਮਿੱਠੇ ਫਿਰ ਸਵਾਲ ਕੀਤਾ, ਹੇ ਗਰੀਬ ਨਵਾਜ ਜੀ, ਪੜ੍ਹੇ ਹੋਏ ਕਬੂਲ ਕਿਉਂ ਨਹੀਂ ਪਾਉਂਦੇ? ਉਹ ਦਰਵੇਸ਼ ਕਿਹੜੇ ਨੇ ਜੋ ਪਰਮੇਸ਼ਰ ਦੇ ਦਰ ਦੇ ਲਾਇਕ ਨੇ? ਉਹ ਰੋਜ਼ਾ ਕਿਹੜਾ ਜਿਹਦੇ ਰੱਖਿਆਂ ਮਨ ਥਾਂ ਰਹਿੰਦਾ? ਉਹ ਨਮਾਜ਼ਾਂ ਪੰਜ ਕੌਣ ਨੇ ਜਿਨ੍ਹਾਂ ਦੇ ਕੀਤਿਆਂ ਖੁਦਾਏ ਨਜ਼ਰ ਆਵੇ? ਤਾਂ ਮਹਾਰਾਜ ਜੀ ਸ਼ਬਦ ਉਚਾਰਨ ਕੀਤਾ, ਰਾਗ ਮਾਰੂ ਮਹੱਲਾ ਪਹਿਲਾ। ਅੱਲਾ ਅਗਮ ਖੁਦਾਏ ਬੰਦੇ, ਛੋਡ ਖਿਆਲ ਦੁਨੀਆ ਕੇ ਧੰਦੇ। ਹੋਏ ਪੈ ਖਾਕ ਫਕੀਰ ਮੁਸਾਫਰ, ਇਹ ਦਰਵੇਸ਼ ਕਬੂਲ ਦਰਾ। ਸੱਚ ਨਿਵਾਜ ਯਕੀਨ ਮਸੱਲਾ, ਮਨਸਾ ਮਾਰ ਨਿਵਾਰੋ ਆਸਾ। ਦੇ ਮਸੀਤ ਮਨ ਮੌਲਾਨਾ, ਕਲਮਾ ਖੁਦਾਈ ਪਾਕ ਖਰਾ। ਸਰਾ ਸ਼ਰੀਅਤ ਕਮਾਵੋ, ਤਰਕਤ ਤਰਕ ਖੋਜ ਟੁਲਾਵ। ਮਾਰਫਤ ਮਨ ਮਾਰੋ ਅਬਦਾਲਾ, ਮਿਲੋ ਹਕੀਕਤ ਜਿਤ ਫਿਰ ਨ ਮਰਾ। ਜਾਂ ਇਹ ਸ਼ਬਦ ਮਹਾਰਾਜ ਜੀ ਉਚਾਰਨ ਕੀਤਾ ਨਾ, ਮੀਆਂ ਮਿੱਠੇ ਆਖਿਆ, ਗੁਰੂ ਜੀ, ਤੁਸਾਂ ਇੱਕ ਪਰਮੇਸ਼ਰ ਜੀ ਦੇ ਨਾਮ ਦੀ ਸਿਫਤ ਕੀਤੀ ਹੈ, ਉਹ ਨਾਮ ਵੀ ਦੱਸੋ। ਗੁਰੂ ਜੀ ਆਖਿਆ, ਮੀਆਂ ਜੀ, ਇੱਕ ਨਾਮ ਸਿਫਤ ਮਹਿਮਾ ਕਿਹਨੂੰ ਆਈ? ਫਿਰ ਮਿੱਠੇ ਆਖਿਆ, ਜੀ ਮਿਹਰਬਾਨੀ ਕਰਕੇ ਤੁਸੀਂ ਦੱਸੋ, ਤੁਸੀਂ ਖੁਦਾਏ ਦੇ ਵਲੀ ਹੋ, ਤੁਹਾਡੇ ਵਿੱਚ ਅਤੇ ਖੁਦਾਏ ਵਿੱਚ ਭੇਦ ਕੋਈ ਨਹੀਂ। ਸ੍ਰੀ ਗੁਰੂ ਜੀ ਮੀਆਂ ਮਿੱਠੇ ਨੂੰ ਬਾਂਹ ਤੋਂ ਪਕੜ ਕੇ ਗੋਸ਼ੇ ਵਿੱਚ ਲੈ ਗਏ। ਬਾਬੇ ਨਾਨਕ ਜੀ ਦੇ ਮੁਖ ਤੋਂ ਆਖਿਆ, ਵਾਹ ਸਾਹਿਬ। ਇੰਨਾ ਕਹਿਣ ਨਾਲ ਦੂਜਾ ਭਾਵ ਮਿੱਠੇ ਦਾ ਭਸਮ ਹੋ ਗਿਆ। ਮੀਆਂ ਦੇਖੇ ਇੱਕ ਮੁੱਠ ਭਸਮ ਦੀ ਪਈ ਹੋਈ ਹੈ। ਫਿਰ ਗੁਰੂ ਜੀ ਆਖਿਆ, ਵਾਹ ਸਾਹਿਬ ਵਾਹ। ਇੰਨਾ ਕਹਿਣ ਨਾਲ ਮੀਆਂ ਮਿੱਠੇ ਖੜ੍ਹੇ ਹੋ ਗਏ, ਗੁਰੂ ਜੀ ਦੇ ਚਰਨ ਚੁੰਮੇ। ਫਿਰ ਗੁਰੂ ਜੀ ਨੇ ਇੱਕ ਸ਼ਬਦ ਰਾਗ ਤਿਲੰਗ ਚ ਆਖਿਆ, ਹਾਜ਼ਰਾਂ ਕੋ ਮਿਹਰ ਹੈ, ਬੇਹਾਜ਼ਰਾਂ ਕੋ ਬੇਮਿਹਰ ਹੈ, ਈਮਾਨ ਦੋਸਤ ਹੈ, ਬੇਈਮਾਨ ਕਾਫਰ ਹੈ, ਕੁਫਰ ਕਹਿਰ ਹੈ, ਗੁੱਸਾ ਹਰਾਮ ਹੈ, ਨਫਸ ਸ਼ੈਤਾਨ ਹੈ। ਤਾਂ ਮੀਆਂ ਮਿੱਠਾ ਹਾਜ਼ਰਨਾਮਾ ਸੁਣ ਕਰ ਗੁਰੂ ਨਾਨਕ ਜੀ ਦੇ ਚਰਨੀਂ ਢੱਠਾ। ਲੱਗਾ ਆਖਿਆ, ਗੁਰੂ ਨਾਨਕ ਜੀ, ਤੂੰ ਤਾਂ ਖੁਦਾਏ ਦਾ ਰੂਪ ਹੈ, ਖੁਦਾਏ ਦਾ ਔਲੀਆ ਹੈ। ਆਪ ਹੀ ਖੁਦਾਏ ਨੇ ਤੇਰੇ ਜਿਸਮ ਵਿੱਚ ਆ ਕੇ ਨਾਨਕ ਨਾਮ ਕਹਾਇਆ। ਮੀਆਂ ਮਿੱਠੇ ਆਖਿਆ, ਅਸੀਂ ਤਾਂ ਅੱਜ ਤੱਕ ਭੁੱਲੇ ਹੀ ਫਿਰਦੇ ਰਹੇ। ਗੁਰੂ ਜੀ ਮੀਆਂ ਉੱਪਰ ਖੁਸ਼ੀ ਕੀਤੀ। ਮੀਆਂ ਮਿੱਠੇ ਨੇ ਗੁਰੂ ਨਾਨਕ ਜੀ ਨੂੰ ਖੁਦਾਏ ਕਰ ਜਾਣਿਆ, ਮਿੱਠੇ ਦਾ ਭਰਮ ਸਾਰਾ ਦੂਰ ਹੋ ਗਿਆ। ਗੁਰੂ ਜੀ ਦਾ ਸਿੱਖ ਹੋਇਆ ਤੇ ਮਹਾਰਾਜ ਜੀ ਮੀਆਂ ਮਿੱਠੇ ਨੂੰ ਅਤੇ ਉਹਦੇ ਮੁਰੀਦਾਂ ਤੇ ਖੁਸ਼ੀ ਕਰਕੇ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਦੇ ਕੇ ਮਹਾਰਾਜ ਜੀ ਉੱਥੋਂ ਅੱਗੇ ਚੱਲੇ। ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।